ਅੱਜ ਸਵੇਰ ਦੀ ਖਬਰ ਆ ਜੀ ਇਹ, ਤੇ ਸਾਢੇ ਅਠਾਰਾਂ ਕਿੱਲੇ ਦਰਿਆ ਦੇ ਵਿੱਚ ਰੁੜ ਚੁੱਕੇ ਆ, ਜੋ ਕਿ ਮਤਲਬ ਇਸ ਟਾਈਮ ਬੰਨ ਤਾਂ ਹੋ ਗਿਆ ਖਤਮ, ਬੰਨ ਦੇ ਜਗ੍ਹਾ ਵੀ ਖਤਮੇ ਆ। ਜਿਹੜਾ ਹੁਣ ਇਸ ਟਾਈਮ ਪਾਣੀ ਚੱਲਦਾ, ਨੁਕਸਾਨ ਤਾਂ ਹਜੇ ਹੈ ਨਹੀਂ ਹੈਗਾ ਅੱਜ ਦੀ ਘੜੀ ਤੱਕ, ਜਿਵੇਂ ਕਿ ਮਤਲਬ ਪਾਣੀ ਹੈਗਾ ਥੱਲੇ ਤਿੰਨ ਚਾਰ ਫੁੱਟ।
ਹੂੰ ਹੂੰ
ਜੇ ਮੰਨ ਲਓ ਜ਼ਿਆਦਾ ਛੱਡ ਦਿੰਦੇ ਆ, ਆਪਾਂ ਅਪੀਲ ਇਹ ਕਰਦੇ ਆ ਸਰਕਾਰ ਨੂੰ ਵੀ ਜਿਵੇਂ ਆਪਾਂ ਜ਼ਿਆਦਾ ਪਾਣੀ ਛੱਡ ਕੇ, ਜੇ ਮੰਨ ਲਓ ਆਪਾਂ ਪੰਜ ਦਿਨਾਂ 'ਚ ਨਿਬੇੜਨਾ ਕੰਮ, ਭਾਵੇਂ ਪੰਦਰਾਂ ਦਿਨ ਪਾਣੀ ਚੱਲੀ ਜਾਵੇ, ਪਾਣੀ ਘੱਟ ਤੋਂ ਘੱਟ ਕਰੋ, ਜਿਹੜੀ ਥੱਲੇ ਪਾਣੀ ਜਾਵੇ ਤਾਂ ਜਿਹੜੀ ਜ਼ਮੀਨਾਂ ਦਾ ਨੁਕਸਾਨ ਨਾ ਹੋਵੇ।
ਹੂੰ
ਜਿਹੜੀਆਂ ਜ਼ਮੀਨਾਂ ਬਾਹਰਲੀਆਂ ਵਾ, ਜਿਹੜੀਆਂ ਹੁਣ ਇਸ ਟਾਈਮ ਬਾਹਰਲੀਆਂ, ਕਰੋੜ ਕਰੋੜ ਰੁਪਏ ਦਾ ਕਿੱਲਾ ਉਹ, ਤੇ ਉਹ ਇਸ ਟਾਈਮ ਆ ਜੀ ਬਰਬਾਦ ਹੋ ਰਿਹਾ, ਉਹ ਉਹ ਖਰਾਬ ਹੋ ਰਿਹਾ ਉਹ।
ਬਿਲਕੁਲ। ਹੂੰ ਹੂੰ
ਤੇ ਜਿਹੜਾ ਅੰਦਰ ਆ ਸੀਗਾ, ਸਾਡੇ ਅੰਦਰ ਸੀਗੇ ਕੁਝ, ਸਾਡੀ ਬਾਹਰ ਸੀਗੀ, ਵੀ ਜਿਹੜੀ ਸਾਡੀ ਬਾਹਰਲੀ ਜ਼ਮੀਨ ਆ, ਹੁਣ ਜਦੋਂ ਬੰਨ ਢਹਿ ਗਿਆ, ਸਾਡੀ ਉਹ ਵੀ ਜਾ ਰਹੀ ਆ ਹੁਣ।
ਹੋ ਹੂੰ
ਤੇ ਸਰਕਾਰ ਨੂੰ ਮੈਸੇਜ ਇਹ ਦੇ ਰਹੇ ਆ ਵੀ ਜਦੋਂ ਨਾ ਦਰਿਆ ਦੇ ਵਿੱਚ ਹੁਣ ਪਾਣੀ ਜਿਵੇਂ ਬਹੁਤ ਜ਼ਿਆਦਾ ਛੱਡਿਆ ਹੋਇਆ ਵਾ, ਜੇ ਪਾਣੀ ਬਿਲਕੁਲ ਥੱਲੇ ਜਾਊਗਾ, ਜੇ ਆਪਾਂ ਦਸ ਦਿਨਾਂ 'ਚ ਖਤਮ ਕਰਨਾ ਉਹਨੂੰ, ਭਾਵੇਂ ਵੀਹ ਦਿਨ ਚੱਲੀ ਜਾਵੇ ਪਾਣੀ, ਸਾਨੂੰ ਉਹਦਾ ਕੀ ਨੁਕਸਾਨ ਆ? ਨੁਕਸਾਨ ਸਾਡਾ ਇਹੀ ਆ ਵੀ ਜਿਹੜਾ ਹੁਣ ਇਸ ਟਾਈਮ ਪਾਣੀ ਛੱਡਿਆ ਹੋਇਆ, ਸਾਡੀਆਂ ਜ਼ਮੀਨਾਂ ਨੂੰ ਵੱਢ ਵੱਢ ਕੇ ਵੱਢ ਵੱਢ ਕੇ ਵਿੱਚ ਲਈ ਜਾਂਦਾ ਉਹ।
ਬਿਲਕੁਲ, ਅ, ਜਿਸ ਤਰੀਕੇ ਨਾਲ ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ ਵੀ ਖੇਤ ਜਿਹੜਾ ਦਰਿਆ ਲਗਾਤਾਰ ਆਪਣੇ ਵਿੱਚ ਲਿਜਾਂਦਾ ਜਾ ਰਿਹਾ ਤੇ ਅ, ਸਾਡੇ ਨਾਲ ਇੱਥੋਂ ਦੇ ਲੋਕਲਸ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅੱਜ ਸਵੇਰ ਦੀ ਖਬਰ ਆ ਜੀ ਇਹ, ਤੇ ਸਾਢੇ ਅਠਾਰਾਂ ਕਿੱਲੇ ਦਰਿਆ ਦੇ ਵਿੱਚ ਰੁੜ ਚੁੱਕੇ ਆ।
ਹੂੰ
ਅਠਾਰਾਂ ਕਿੱਲੇ, ਹਾਂਜੀ ਅਠਾਰਾਂ ਕਿੱਲੇ, ਜੋ ਕਿ ਮਤਲਬ ਇਸ ਟਾਈਮ ਬੰਨ ਤਾਂ ਹੋ ਗਿਆ ਖਤਮ, ਬੰਨ ਦੇ ਜਗ੍ਹਾ ਵੀ ਖਤਮੇ ਆ।
ਸਾਢੇ ਸਾਢੇ ਅਠਾਰਾਂ ਕੇ। ਹੂੰ ਹੂੰ
ਜਿਹੜਾ ਹੁਣ ਇਸ ਟਾਈਮ ਪਾਣੀ ਚੱਲਦਾ, ਨੁਕਸਾਨ ਤਾਂ ਹਜੇ ਹੈ ਨਹੀਂ ਹੈਗਾ ਅੱਜ ਦੀ ਘੜੀ ਤੱਕ, ਜਿਵੇਂ ਕਿ ਮਤਲਬ ਪਾਣੀ ਹੈਗਾ ਥੱਲੇ ਤਿੰਨ ਚਾਰ ਫੁੱਟ।
ਹੂੰ ਹੂੰ
ਜੇ ਮੰਨ ਲਓ ਜ਼ਿਆਦਾ ਛੱਡ ਦਿੰਦੇ ਆ, ਆਪਾਂ ਅਪੀਲ ਇਹ ਕਰਦੇ ਆ ਸਰਕਾਰ ਨੂੰ ਵੀ ਜਿਵੇਂ ਆਪਾਂ ਜ਼ਿਆਦਾ ਪਾਣੀ ਛੱਡ ਕੇ, ਜੇ ਮੰਨ ਲਓ ਆਪਾਂ ਪੰਜ ਦਿਨਾਂ 'ਚ ਨਿਬੇੜਨਾ ਕੰਮ, ਭਾਵੇਂ ਪੰਦਰਾਂ ਦਿਨ ਪਾਣੀ ਚੱਲੀ ਜਾਵੇ, ਪਾਣੀ ਘੱਟ ਤੋਂ ਘੱਟ ਕਰੋ, ਜਿਹੜੀ ਥੱਲੇ ਪਾਣੀ ਜਾਵੇ ਤਾਂ ਜਿਹੜੀ ਜ਼ਮੀਨਾਂ ਦਾ ਨੁਕਸਾਨ ਨਾ ਹੋਵੇ।
ਹੂੰ
ਜਿਹੜੀਆਂ ਜ਼ਮੀਨਾਂ ਬਾਹਰਲੀਆਂ ਵਾ, ਜਿਹੜੀਆਂ ਹੁਣ ਇਸ ਟਾਈਮ ਬਾਹਰਲੀਆਂ, ਕਰੋੜ ਕਰੋੜ ਰੁਪਏ ਦਾ ਕਿੱਲਾ ਉਹ, ਤੇ ਉਹ ਇਸ ਟਾਈਮ ਆ ਜੀ ਬਰਬਾਦ ਹੋ ਰਿਹਾ, ਉਹ ਉਹ ਖਰਾਬ ਹੋ ਰਿਹਾ ਉਹ।
ਬਿਲਕੁਲ। ਹੂੰ ਹੂੰ
ਤੇ ਜਿਹੜਾ ਅੰਦਰ ਆ ਸੀਗਾ, ਸਾਡੇ ਅੰਦਰ ਸੀਗੇ ਕੁਝ, ਸਾਡੀ ਬਾਹਰ ਸੀਗੀ, ਵੀ ਜਿਹੜੀ ਸਾਡੀ ਬਾਹਰਲੀ ਜ਼ਮੀਨ ਆ, ਹੁਣ ਜਦੋਂ ਬੰਨ ਢਹਿ ਗਿਆ, ਸਾਡੀ ਉਹ ਵੀ ਜਾ ਰਹੀ ਆ ਹੁਣ।
ਹੋ ਹੂੰ
ਜੇ ਸਰਕਾਰ ਨੂੰ ਮੈਸੇਜ ਇਹ ਦੇ ਰਹੇ ਆ ਵੀ ਜਦੋਂ ਨਾ ਦਰਿਆ ਦੇ ਵਿੱਚ ਹੁਣ ਪਾਣੀ ਜਿਵੇਂ ਬਹੁਤ ਜ਼ਿਆਦਾ ਛੱਡਿਆ ਹੋਇਆ ਵਾ, ਜੇ ਪਾਣੀ ਬਿਲਕੁਲ ਥੱਲੇ ਜਾਊਗਾ, ਜੇ ਆਪਾਂ ਦਸ ਦਿਨਾਂ 'ਚ ਖਤਮ ਕਰਨਾ ਉਹਨੂੰ, ਭਾਵੇਂ ਵੀਹ ਦਿਨ ਚੱਲੀ ਜਾਵੇ ਪਾਣੀ, ਸਾਨੂੰ ਉਹਦਾ ਕੀ ਨੁਕਸਾਨ ਆ?
ਹੂੰ
ਨੁਕਸਾਨ ਸਾਡਾ ਇਹੀ ਆ ਵੀ ਜਿਹੜਾ ਹੁਣ ਇਸ ਟਾਈਮ ਪਾਣੀ ਛੱਡਿਆ ਹੋਇਆ, ਸਾਡੀਆਂ ਜ਼ਮੀਨਾਂ ਨੂੰ ਵੱਢ ਵੱਢ ਕੇ ਵੱਢ ਵੱਢ ਕੇ ਵਿੱਚ ਲਈ ਜਾਂਦਾ ਉਹ।
ਬਿਲਕੁਲ। ਤਾਂ ਇਹ ਕਿੰਨੇ ਦਿਨਾਂ ਤੋਂ ਜਿਹੜਾ ਸਿਲਸਿਲਾ ਚੱਲਦਾ ਵੀ ਜਿਹੜੇ ਜ- ਜ਼ਮੀਨਾਂ ਲਗਾਤਾਰ ਜਿਹੜੀਆਂ ਟੁੱਟਦੀਆਂ ਜਾ ਰਹੀਆਂ, ਕਿਉਂਕਿ ਜਿਸ ਤਰੀਕੇ ਨਾਲ ਤੁਹਾਡੇ
ਅੱਜ ਵੀਹ ਦਿਨ ਹੋ ਗਏ ਜੀ, ਵੀਹ ਦਿਨ ਹੋ ਗਏ ਜੀ, ਆਹੋ ਵੀਹ ਦਿਨ ਹੋ ਗਏ ਇਸ ਕਰਦੇ ਨੂੰ। ਪਹਿਲਾਂ ਕਹਿੰਦੇ ਜੀ ਚਾਰ ਸੌ ਫੁੱਟ ਆ ਜੀ। ਇੱਕ ਮੈਂ ਮੈਸੇਜ ਹੋਰ ਸਰਕਾਰ ਨੂੰ ਦੇਣਾ ਚਾਹੁੰਦਾ, ਜਿਹੜਾ ਸਰਕਾਰ ਕਹਿੰਦੀ ਆ ਵੀ ਅਸੀਂ ਪੰਜਾਹ ਫੁੱਟ ਤੇ ਜਦੇ ਆਊਗਾ ਤੇ ਅਸੀਂ ਉਦੋਂ ਰੋਕਾਂਗੇ। ਜਦੋਂ ਪਹਿਲਾਂ ਚਾਰ ਸੌ ਫੁੱਟ ਸੀ, ਚਾਰ ਸੌ ਤੇ ਤਿੰਨ ਸੌ ਤੇ ਆ ਗਿਆ, ਤਿੰਨ ਸੌ ਤੇ ਦੋ ਸੌ ਤੇ ਆ ਗਿਆ, ਜਦੇ ਸੌ ਆ ਗਿਆ ਸੀ ਕਿ ਹੁਣੇ ਰੋਕ ਲਓ, ਜਦੇ ਪੰਜਾਹ ਫੁੱਟ ਤੇ ਆ ਗਿਆ, ਭਾਈ ਹੱਥ ਖੜੇ ਹੋ ਗਏ, ਫਿਰ ਤਾਂ ਲੱਤਾਂ ਨਾਲ ਭਾਰ ਵੀ ਨਹੀਂ ਚੱਕਿਆ।
ਪਰ ਜਿਸ ਤਰੀਕੇ ਨਾਲ ਕੱਲ ਚੌਵੀ ਘੰਟਿਆਂ ਦੇ ਵਿੱਚ ਉਹ ਆਰਜੀ ਬੰਨ ਉੱਥੇ ਬਣਾਇਆ ਗਿਆ, ਤਾਂ ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਚਲੋ ਸਰਕਾਰ ਨੇ ਆਪਣੇ ਵੱਲੋਂ ਵਧੀਆ ਹੀ ਕੀਤਾ, ਯਾਨੀ ਕਿ ਮਾੜਾ ਨਹੀਂ ਕੀਤਾ। ਤੇ ਗੱਲ ਇਹ ਆ ਵੀ ਬੰਨ ਉਹ ਦੁਬਾਰਾ ਉਹਨਾਂ ਲਾਤਾ, ਜੇ ਇਹੀ ਪੱਕਾ ਹੋ ਜਾਂਦਾ ਸਾਡੀਆਂ ਬਾਹਰਲੀ ਜ਼ਮੀਨਾਂ ਬਚ ਜਾਂਦੀਆਂ। ਸਾਨੂੰ ਇਹ ਆ ਵੀ ਜਿਹੜੀਆਂ ਸਾਡੀਆਂ ਬਾਹਰ ਦੀਆਂ, ਸਾਡਾ ਕਰੋੜ ਕਰੋੜ ਦਾ ਕਿੱਲਾ ਸਾਡਾ, ਉਹ ਤਾਂ ਨੁਕਸਾਨ ਹੋ ਰਿਹਾ ਨਾ।
ਫਸਲ ਫਸਲ ਲੱਗੀ ਹੋਈ ਸੀ ਉਹਦੇ ਵਿੱਚ?
ਚਲੋ ਜਿਹੜੀ ਜਿਹੜੀ ਅੰਦਰ ਸੀਗੀ ਜਿਹੜੀ ਅੰਦਰ ਸੀਗੀ ਸਾਡਾ, ਸਾਡੇ ਬੂਟੇ ਲੱਗੇ ਸੀ, ਤਿੰਨ ਹਜ਼ਾਰ ਬੂਟਾ ਲੱਗਿਆ ਸੀ ਸਾਡਾ।
ਬੂਟੇ ਲੱਗੇ ਜੀ ਅਠਾਰਾਂ ਕਿੱਲਿਆਂ ਦੇ ਬੂਟੇ,
ਹੂੰ ਪਪੂਲਰ ਦਾ।
ਤੇ ਹਾਂ, ਅਸੀਂ ਕੀ ਕੀਤਾ, ਉਹਨੂੰ ਵੱਢ ਵੱਢ ਕੇ ਨਾ ਉਹ ਅਸੀਂ ਉੱਥੇ ਮੋਹਰੇ ਲਾਈ ਗਏ ਉਹਦੇ ਵੀ ਪਾਣੀ ਜਾਣੀ ਕਿ ਨੁਕਸਾਨ ਨਹੀਂ ਕਰੂਗਾ।
ਹੂੰ ਹੂੰ
ਤੇ ਚਲੋ ਅਸੀਂ ਉਹਦੇ ਨਾਲ ਲੜਦੇ ਰਹੇ ਲੜਦੇ ਰਹੇ, ਯਾਨੀ ਕਿ ਜ਼ਮੀਨਾਂ ਚਲ ਗਈਆਂ, ਲੜਦੇ ਰਹੇ ਲੜਦੇ ਰਹੇ, ਯਾਨੀ ਕਿ ਉਹ ਹੁਣ ਇਸ ਟਾਈਮ ਬੰਨ ਵੀ ਖਤਮ ਹੋ ਗਿਆ। ਤੇ ਹੁਣ ਅਸੀਂ ਮੈਸੇਜ ਇਹ ਦਿੰਦੇ ਆ ਵੀ ਜਿਹੜਾ ਬੰਨ ਪਿੱਛੇ ਬਣਿਆ ਵਾ, ਹੁਣ ਇਹਦੀ ਹਰੇਕ ਨੂੰ ਲੋੜ ਆ। ਜਿਵੇਂ ਲੁਧਿਆਣੇ ਤੱਕ ਨੁਕਸਾਨ ਹੈ ਇਸ ਚੀਜ਼ ਦਾ, ਜਿੰਨਾ ਵੀ ਫੈਕਟਰੀ ਵਾਜ ਬੰਦਾ, ਜਿੰਨਾ ਵੀ ਵੱਡੀ ਵੱਡੀ ਫੈਕਟਰੀਆਂ ਵੀ ਉਹ ਲੇਬਰ ਭੇਜਣ ਇੱਥੇ।
ਹੂੰ ਹੂੰ ਬਿਲਕੁਲ।
ਹਾਂ, ਇਹ ਲੇਬਰ ਭੇਜਣ ਇੱਥੇ।
ਆਪੇ ਹੱਲ ਕਰਨ।
ਜਿਹੜੇ ਬੰਨਾਂ ਦੇ ਉੱਪਰ ਥੈਲੇ ਅਸੀਂ ਲਾ ਰਹੇ ਆ, ਜਾਂ ਅਸੀਂ ਪੱਥਰ ਲਾ ਰਹੇ ਆ, ਜਾਂ ਅਸੀਂ ਜਾਲ ਵਿਛਾਣ ਲੱਗ ਰਹੇ ਆ, ਸਾਡੀ ਉਹ ਸਹਾਇਤਾ ਕਰਨ ਆ ਕੇ।
ਬਿਲਕੁਲ ਜੀ। ਜੇਕਰ ਗੱਲ ਕਰੀਏ ਤੁਹਾਡੇ ਨੁਕਸਾਨ ਦੀ, ਤਾਂ ਜੇਕਰ ਪਪੂਲਰ ਦੀ ਗੱਲ ਕਰੀਏ ਤਾਂ ਇੱਕ ਕਿੱਲਾ ਤਕਰੀਬਨ ਅੱਠ ਤੋਂ ਨੌ ਲੱਖ ਰੁਪਏ ਦੇ ਵਿੱਚ ਜਾਂ
ਹਾਂਜੀ, ਅੱਠ ਤੋਂ ਨੌ ਲੱਖ ਦੇ ਵਿੱਚ। ਹਾਂਜੀ ਹਾਂਜੀ, ਅੱਠ ਤੋਂ ਨੌ ਲੱਖ।
ਤੁਸੀਂ ਅਠਾਰਾਂ ਕਿੱਲੇ ਦੇਖ ਲਓ ਜੀ,
ਹਾਂਜੀ, ਅਠਾਰਾਂ ਕਿੱਲੇ ਦੇਖ ਲਓ ਕਿੰਨੇ ਦੇ ਹੋ ਗਏ।
ਹੂੰ
ਤਿਆਰ ਬੂਟੇ ਦੋ ਸਾਲ ਦੇ।
ਹਾਂਜੀ, ਤਿਆਰ ਸੀਗੇ ਜੀ,
ਤਿਆਰ ਸੀਗੇ।
ਜਦ ਕਿ ਵਪਾਰੀ ਦਰਿਆ ਦੇ ਵਿੱਚ ਪਾਣੀ ਦੇ ਵਿੱਚ ਵੀ ਇਹਨਾਂ ਨੂੰ ਨਾ
ਤਿਆਰ ਸੀਗੇ।
ਹੂੰ
ਅਗਲੇ ਆ ਕੇ ਕਹਿੰਦੇ ਯਾਰ ਵੀ ਤੁਸੀਂ ਬੂਟੇ ਵਢਾ ਲਓ, ਲੈ ਲਓ ਦੋ ਚਾਰ ਲੱਖ ਰੁਪਈਆ ਜਿਹੜਾ ਵੀ ਲੈਣਾ। ਇਹ ਬੰਦਿਆਂ ਨੇ ਫੇਰ ਵੀ ਪਰਵਾਹ ਨਹੀਂ ਕੀਤੀ, ਕਹਿੰਦੇ ਵੀ ਯਾਰ ਅਸੀਂ ਜ਼ਮੀਨਾਂ ਬਚਾਉਣੀਆਂ, ਅਸੀਂ ਪੈਸਾ ਨਹੀਂ ਦੇਖਣਾ। ਉਹ ਬੂਟੇ ਵੱਢ ਵੱਢ ਕੇ ਵੱਢ ਵੱਢ ਕੇ ਵੀ ਯਾਰ ਰੁਕੀ ਚੱਲੇ ਰੁਕੀ ਚੱਲੇ, ਕਿਉਂਕਿ ਕਿ ਪ੍ਰਸ਼ਾਸਨ ਉੱਥੇ ਕੀਤੀਆਂ ਗਲਤੀਆਂ।
ਮੂਹਰੇ ਲਾਈ ਗਏ
ਜਦੋਂ ਅਸੀਂ ਬੂਟੇ ਲਾਉਂਦੇ ਸੀ ਨਾ, ਜੇ ਪ੍ਰਸ਼ਾਸਨ ਜਦੋਂ ਹੀ ਪੱਥਰਾਂ ਦੇ ਟ੍ਰਿਪਰ ਆਏ ਸੀ, ਉਹੀ ਜਾਲ ਪੱਥਰਾਂ ਦੇ ਉੱਤੇ ਪੈ ਜਾਂਦੇ ਤਾਂ ਇਹ ਸੌ ਪਰਸੈਂਟ ਬੰਨ ਬਚ ਸਕਦਾ ਸੀ।
ਹੂੰ
ਪ੍ਰਸ਼ਾਸਨ ਨੇ ਇੱਕੋ ਗੱਲ ਕਹਿੰਦੇ ਰਹੇ ਜੀ ਅਸੀਂ ਜਾਣਾ ਪੰਜਾਹ ਫੁੱਟ ਤੋਂ, ਅਸੀਂ ਜੀ ਜਦੋਂ ਪੰਜਾਹ ਫੁੱਟ ਆ ਗਿਆ ਸਰਕਾਰ ਨਾਲ ਫੇਰ ਕੰਮ ਕਰਨਾ। ਜਦੋਂ ਆ ਗਿਆ ਪੰਜਾਹ ਫੁੱਟ, ਡੀਸੀ ਸਾਹਿਬ ਇੱਥੇ ਖੜੇ, ਦੇਖੋ ਅੱਜ ਵੀ ਇੱਥੇ ਬੈਠੇ ਆ, ਬਹੁਤ ਵਧੀਆ ਇਨਸਾਨ ਆ, ਪਰ ਉਹਦੇ ਫਿਰ ਸਿਰੋਂ ਪਾਣੀ ਟੱਪ ਗਿਆ ਇੱਕਦਮ।
ਹੂੰ
ਇੱਕ ਰਾਤ ਦੇ ਵਿੱਚ ਇੱਕ ਸੌ ਵੀਹ ਫੁੱਟ ਸੱਟ ਕੇ ਲੈ ਗਿਆ।
ਬਿਲਕੁਲ। ਹੂੰ
ਅਸੀਂ ਇੱਥੇ ਛੱਡ ਕੇ ਗਏ ਗਿਆਰਾਂ ਵਜੇ ਰਾਤ ਨੂੰ, ਚੌਦਾਂ ਫੁੱਟ ਤੇ ਸੀ ਅੱਠ ਲਾਈਨਾਂ, ਇੱਕ ਸੌ ਵੀਹ ਫੁੱਟ ਬਣਦਾ।
ਅੱਛਾ ਜੀ।
ਸਵੇਰ ਨੂੰ ਆ ਕੇ ਸਣੇ ਬੰਨ ਸਣੇ ਲਾਈਨਾਂ ਸਾਰੀਆਂ ਖਤਮ। ਹੁਣ ਡੀਸੀ ਸਾਹਿਬ ਵੀ ਕੀ ਕਰਨ? ਗੱਲ ਇਹ ਸੀ ਵੀ ਹੁਣ ਡੀਸੀ ਸਾਹਿਬ ਨੇ ਟੀਮਾਂ ਬੁਲਾਈਆਂ ਜਾਂ ਟੀਮਾਂ ਦੇਖੋ ਬੋਰੇ ਨਹੀਂ ਖੜਨੇ, ਬੋਰਾ ਤਾਂ ਮੇਰਾ ਕੱਲ ਜ਼ਿਆਦਾ ਨਹੀਂ ਤੇ ਇੱਥੇ ਕਈ ਲੱਖਾਂ ਦੇ ਵਿੱਚੇ ਲੱਗ ਗਏ, ਕਰੋੜਾਂ 'ਚ ਪਹੁੰਚ ਗਿਆ ਹੋਊਗਾ
ਹੂੰ ਕਿਉਂਕਿ ਲਗਾਤਾਰ ਹੀ ਜਿਹੜਾ ਇੱਥੇ ਬੰਨ ਇਸ ਸਮੇਂ ਜਿਹੜਾ ਖੁਰ ਚੁੱਕਿਆ, ਉੱਥੇ ਬਹੁਤ ਬੋਰਾ ਲੱਗਾ।
ਅਸੀਂ ਕਹਿੰਦਾ।
ਬੋਰਾ, ਬਹੁਤ ਜੀ ਕਰੋੜਾਂ ਹੀ ਬੋਰਾ।
ਹੂੰ
ਮੈਂ ਕਹਿੰਦਾ ਮਸ਼ੀਨਾਂ ਨਾਲ ਬੋਰੇ ਬਾਹਰੋਂ ਭਰ ਭਰ ਕੇ ਬੋਰੇ ਲੋਕੀ ਦੇ ਕੇ ਗਏ ਟਰਾਲੀਆਂ ਟਰਾਲੀਆਂ ਬੋਰਾ ਸੱਟਦੇ ਸੀ ਜਾਲ ਬੰਨ ਕੇ, ਪਤਾ ਹੀ ਨਹੀਂ ਜੋਰਾ ਸੱਟਦੇ।
ਹੂੰ
ਤੁਸੀਂ ਦੇਖੋ ਤੀਹ ਤੀਹ ਪੈਂਤੀ ਪੈਂਤੀ ਕੁਇੰਟਲ ਦਾ ਸਪੈਦਾ ਕਿੱਕਰਾਂ ਜੋ ਬੰਨ ਦੇ ਉੱਤੇ ਸਾਡੇ ਖੜੀਆਂ ਸੀ, ਅਸੀਂ ਸਾਰਾ ਨੁਕਸਾਨ ਕਰਤਾ ਕਰੋੜਾਂ ਰੁਪਏ ਦਾ ਦਰਖਤ, ਪਰ ਇਹਨਾਂ ਨਹੀਂ ਸਾਡੇ ਪੈਰ ਲੱਗਣ ਦਿੱਤੇ।
ਹੂੰ
ਖਵਾਜਾ ਦੇਖੋ ਜੀ, ਇਹਨਾਂ ਪੈਰ ਲੱਗਣ ਵੀ ਕੀ ਦੇਣੇ ਸੀ।
ਅਸੀਂ ਦੇਖਿਆ ਜਦੋਂ ਤਕਰੀਬਨ ਜੇਕਰ ਵੀਹ ਦਿਨ ਦੀ ਪਹਿਲਾਂ ਗੱਲ ਕਰੀਏ, ਜਿਹੜੇ ਖੇਤ ਸ਼ੁਰੂਆਤ ਜਾਣਾ ਸ਼ੁਰੂ ਹੋਈ ਸੀ, ਉਹਨਾਂ ਪਰਿਵਾਰਾਂ ਵੱਲੋਂ ਇੱਥੇ ਮਿੱਠੇ ਚੌਲ ਵੀ ਲੈ ਕੇ ਚੜਾਏ ਗਏ, ਪਰ ਪਰ ਜੋ
ਹਾਂਜੀ ਹਾਂਜੀ ਹਾਂਜੀ
ਜੇ ਨਾ ਸਰ ਦੇਖੋ, ਇਹ ਮੇਨਕ ਦੇ ਕਾਰਨ ਹੋਇਆ।
ਹੂੰ
ਜੇ ਨਾ ਉਹ ਪਈਆਂ ਦੇਖੋ, ਉਹ ਵੀ ਕਾਹੀ ਖੜੀ ਆ ਨਾ, ਜੇ ਮੇਨਕ ਗੱਭੇ ਹੋਈ ਹੁੰਦੀ ਇਹ ਨੁਕਸਾਨ ਨਹੀਂ ਹੋਣਾ ਸੀ।
ਹੂੰ ਹਾਂਜੀ
ਇੱਧਰ ਤੀਹ ਤੀਹ ਚਾਲੀ ਚਾਲੀ ਫੁੱਟ ਡੂੰਘੇ ਟੋਏ ਪੈ ਗਏ, ਪਾਣੀ ਨਾਲ ਨਿਕਾਸ ਇੱਧਰ ਨੂੰ ਕਰ ਲਿਆ, ਉਧਰ ਨੂੰ ਹੀ ਰੋਡ ਬਣ ਗਈ।
ਹੂੰ ਬਿਲਕੁਲ ਜੀ,
ਉਹ ਦੇਖੋ ਹਲੇ ਵੀ ਸੁੱਕਾ ਪਿਆ, ਕਿਉਂਕਿ ਬਸ ਥੋੜੀ ਜੀ ਮੈਨਿੰਗ ਵਾਲੇ ਗਲਤੀ ਕਰ ਗਏ। ਸਰਕਾਰ ਨੇ ਜਿਹੜੇ ਮੈਨਿੰਗ ਦੇ ਬੰਦੇ ਸੀ ਉਹਨਾਂ ਨੇ ਨਹੀਂ ਦੇਖਿਆ ਵੀ ਅਸੀਂ ਇਹਨੂੰ ਗੱਭਿਓ ਸੈਂਟਰ ਲਈਏ, ਗੱਭਿਓ ਨੀਵਾਂ ਕਰ ਦਈਏ।
ਹੂੰ
ਜੋ ਸਰਕਾਰਾਂ ਦਾ ਪ੍ਰੋਸੈਸ ਆ, ਦੇਖੋ ਹਰ ਸਾਲ ਇਹੀ ਗੱਲ ਕਹਿੰਦੇ ਆ ਵੀ ਭਾਈ ਸਾਈਡਾਂ ਇਹਦੀਆਂ ਉੱਚੀਆਂ ਕਰੋ, ਗੱਭਾ ਨੀਵਾਂ ਕਰੋ। ਉਹਨਾਂ ਨੇ ਸਾਈਡਾਂ ਨਹੀਂ ਉੱਚੀਆਂ ਕੀਤੀਆਂ, ਉਹਨਾਂ ਨੇ ਸਾਈਡਾਂ ਨੀਵੀਆਂ ਕਰਤੀਆਂ, ਗੱਭਾ ਉੱਚਾ ਕਰ ਦਿੱਤਾ।
ਸਾਈਡਾਂ ਹੀ ਸਾਈਡਾਂ ਹੀ ਖਾ ਲਈਆਂ, ਬਿਲਕੁਲ
ਆਹੀ ਗਲਤੀ ਹੋਈ ਆ। ਹੁਣ ਗਲਤੀ ਦਾ ਦੇਖੋ ਭੁਗਤ ਰਿਹਾ ਖਨਾਜਾ। ਰੇਤਾ ਦਾ ਮੈਨਿੰਗ ਤਾਂ ਕੀਤੀ ਗਈ, ਪੰਜ ਦਸ ਬੰਦਿਆਂ ਦੇ ਖੇਤ ਆ, ਭੁੱਖ ਰਹੀ ਜਨਤਾ ਹੀ ਆ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ। ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਜਿਸ ਤਰੀਕੇ ਨਾਲ ਦੱਸਿਆ ਵੀ ਲੱਖਾਂ ਦੀ ਤਾਦਾਦ ਉੱਤੇ ਬੋਰੀਆਂ ਜਿਹੜੀਆਂ ਭਰ ਭਰ ਦਰਿਆ ਦੇ ਵਿੱਚ ਸੁੱਟੀਆਂ ਗਈਆਂ, ਪਰ ਕੁਦਰਤ ਖਵਾਜਾ ਪੀਰ ਮੂਹਰੇ ਕਿਸੇ ਦੀ ਜਿਹੜਾ ਕੀ ਹੈ ਬੱਸ ਨਹੀਂ ਚੱਲਦਾ ਤੇ ਢਾਹ ਇਸ ਸਮੇਂ ਲੱਗਦੀ ਰਹੀ ਹੈ। ਤੇ ਕੱਲ ਰਾਤ ਜਿਹੜਾ ਉਹ ਬੰਨ ਵੀ ਖੁਰ ਕੇ ਜਿਹੜਾ ਉਹ ਅੱਗੇ ਪਾਣੀ ਪਹੁੰਚ ਗਿਆ ਆਰਜੀ ਬੰਨ ਤੱਕ। ਤਾਂ ਆਰਜੀ ਬੰਨ ਤੱਕ ਵੀ ਤੁਹਾਨੂੰ ਜ਼ਰੂਰ ਲੈ ਕੇ ਜਾਵਾਂਗੇ, ਉੱਥੇ ਵੀ ਅ, ਤਸਵੀਰ ਜ਼ਰੂਰ ਦਿਖਾਵਾਂਗੇ ਵੀ ਕੀ ਹਾਲਾਤ ਨੇ ਇਸ ਸਮੇਂ ਆਰਜੀ ਬੰਨ ਦੇ। ਜਿਹੜੀਆਂ ਅਫਵਾਹਾਂ ਉੱਡ ਰਹੀਆਂ ਨੇ ਅ, ਉਹਦੇ ਤੋਂ ਵੀ ਪਰਦਾ ਜ਼ਰੂਰ ਚੱਕਾਂਗੇ।